ਕਿ A T M ਦੇ ਵਿੱਚ ਆਪਾਂ ਕਾਰਡ ਪਾਉਂਦੇ ਹਾਂ ਤੇ ਪੈਸੇ ਬਾਹਰ ਆ ਜਾਂਦੇ ਨੇ, ਤੇ ਇਹਦੇ ਵਿੱਚ ਪਹਿਲਾ ਪਿੰਡ ਆ ਜਿਹਦੇ ਵਿੱਚ ਆਪਾਂ ਕਾਰਡ ਲਾਉਂਦੇ ਹਾਂ ਤੇ ਪਾਣੀ ਆਉਂਦਾ ਹੈ। ਤੇ ਇਹ ਜਿਹੜੀ ਮਸ਼ੀਨ ਆ, ਇਹ ਸਾਨੂੰ ਮਹਿਕਮੇ ਵੱਲੋਂ, ਜਲ ਸਪਲਾਈ ਸੈਨੀਟੇਸ਼ਨ ਵਿਭਾਗ ਵੱਲੋਂ ਇੱਕ ਇਨਾਮ ਦੇ ਤੌਰ ਤੇ ਦਿੱਤੀ ਗਈ ਕਿ ਇਹਦੇ ਵਿੱਚ ਚਾਲੀ ਲੀਟਰ ਪਾਣੀ ਆਪਾਂ ਲੈ ਸਕਦੇ ਹਾਂ ਇੱਕ ਦਿਨ ਦੇ ਵਿੱਚ, ਕਿ A T M ਜਿਹੜਾ ਵਾ ਦੋ ਵਾਰ ਆਪਾਂ ਯੂਜ਼ ਕਰ ਸਕਦੇ ਇੱਕ ਘਰ।
ਦੱਸੋ, ਇਹਦੇ ਉੱਪਰ ਨਾ ਤਾਂ ਕੋਈ ਵੈਲਿਡਿਟੀ ਹੈ ਤੇ ਨਾ ਹੀ ਕਿਸੇ ਦਾ ਨਾਮ ਹੈ ਪਰਿਵਾਰ ਦਾ, ਤਾਂ ਕਿਵੇਂ ਇਹਦਾ ਪਤਾ ਚੱਲਦਾ ਜੀ ਇੰਨੀ ਵੈਲਿਡਿਟੀ ਇਹਦੀ ਰਹਿੰਦੀ ਹੈ, ਇਹਦੀ ਇੰਨੀ ਮਨਿਆਦ ਰਹਿੰਦੀ ਹੁਣ?
ਵੈਲਿਡਿਟੀ ਜਿਹੜੀ ਆ ਇਹ ਸਦਾ ਲਈ ਆ, ਉਮਰ ਭਰ ਦੀ ਜਿਹੜੀ ਵੈਲਿਡਿਟੀ ਆ।
ਉਮਰ ਭਰ ਦੀ,
ਕੋਈ ਵੈਲਿਡਿਟੀ ਇਹਦੀ ਨਵੀਂ ਵੈਲਿਡਿਟੀ ਲੈਣ ਦੀ ਲੋੜ ਨਹੀਂ, ਨਾ ਇਹਦਾ ਕੋਈ ਕੋਡ ਲਾਉਣਾ ਪੈਂਦਾ ਹੈ। ਇਹ ਆਪਾਂ ਬਸ ਸਿਰਫ ਐਂ ਕਰਕੇ ਨਾਲ ਪ੍ਰੈਸ ਕਰਨਾ ਹੈ ਤੇ ਉਹ ਸਵਿਚ ਨੱਪ ਦੇਣਾ ਹੈ। ਜਿਹੜਾ ਕੋਈ ਨਵਾਂ ਰਿਸ਼ਤੇਦਾਰ ਆਉਂਦਾ, ਜਦੋਂ ਉਹਨੂੰ ਕਹੀਦਾ ਕਿ ਆਹ ਇਹ ਆਪਣਾ A T M ਲੈ ਜਾਓ ਤੇ ਤੁਸੀਂ ਪਾਣੀ ਭਰ ਕੇ ਲੈ ਆਓ, ਤਾਂ ਉਹ ਇੱਕ ਵਾਰ ਅਚੰਭਾ ਜਿਹਾ ਲੱਗਦਾ ਉਹਨਾਂ ਨੂੰ, ਅਲੱਗ ਜਿਹਾ ਲੱਗਦਾ ਕਿ A T M ਦੇ A T M ਲੈ ਜਾਓ ਤੇ ਪਾਣੀ ਕਿਸ ਤਰ੍ਹਾਂ ਲਿਆਉਣਾ ਹੈ ਤੁਸੀਂ, A T M ਵਾਲਾ ਪਾਣੀ ਕਿੱਥੋਂ ਆਊਗਾ?
ਪੰਜਾਬ ਦੇ ਵਿੱਚ ਇਹ ਪਹਿਲਾ ਪਾਣੀ ਵਾਲਾ A T M ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਇਸ ਇਸ ਤਰ੍ਹਾਂ ਦੇ A T M ਹੈ?
ਸ਼ਾਇਦ ਮੇਰੇ ਖਿਆਲ ਮਾਝੇ ਦੇ ਵਿੱਚ ਤੇ ਸ਼ਾਇਦ ਪਹਿਲਾ ਜਿਹੜਾ ਸੀ ਪ੍ਰੋਜੈਕਟ ਇਹ ਸਾਡੇ ਪਿੰਡ ਹੀ ਲੱਗਾ ਸੀ।
ਅ, ਜ਼ਰੂਰ ਜੀ, ਇਹ ਤਸਵੀਰਾਂ ਬੜੀਆਂ ਹੈਰਾਨੀ ਵਾਲੀਆਂ ਨੇ ਕਿ ਪਾਣੀ ਜਿਹੜਾ A T M ਦੇ ਵਿੱਚੋਂ ਆ ਰਿਹਾ, ਉਹ ਵੀ ਫਿਲਟਰ ਹੋਇਆ ਪਾਣੀ। NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਪੈਸਿਆਂ ਵਾਲੇ A T M ਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ, ਪਰ ਅੱਜ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਪਹੁੰਚੇ ਹਾਂ ਜਿੱਥੇ ਕਿ A T M ਦੇ ਵਿੱਚੋਂ ਪੀਣ ਵਾਲਾ ਫਿਲਟਰ ਹੋਇਆ ਪਾਣੀ ਬਾਹਰ ਆ ਰਿਹਾ। ਤਾਂ ਇਹ ਜਿਹੜੀ ਮਸ਼ੀਨ ਹੈ, ਇਹਦੇ ਵਿੱਚੋਂ ਪਾਣੀ ਬਾਹਰ ਆਉਂਦਾ, ਉਹ ਵੀ ਫਿਲਟਰ ਹੋਇਆ। ਤੇ A T M ਦੇ ਵਿੱਚੋਂ ਜ਼ਿਆਦਾਤਰ ਪੈਸੇ ਬਾਹਰ ਆਉਂਦੇ ਨੇ, ਪਰ ਇੱਥੋਂ ਪਾਣੀ ਬਾਹਰ ਆ ਰਿਹਾ। ਤਾਂ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਮੱਲੂ ਨੰਗਲ ਦੀਆਂ ਤਸਵੀਰਾਂ ਨੇ। ਤਾਂ ਵੀਰ ਜੀ ਸਾਡੇ ਨਾਲ ਮੌਜੂਦ ਨੇ। ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਜੀ ਆਇਆਂ ਨੂੰ ਤੁਹਾਨੂੰ ਜੀ, ਤੁਸੀਂ ਸਾਡੇ ਪਿੰਡ ਜਿਹੜਾ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਕਵਰੇਜ ਕਰਨ ਆਏ ਜੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਗੁਰਵਿੰਦਰ ਭਾਜੀ, ਪੈਸੇ ਬਾਹਰ ਆਉਂਦੇ ਨੇ A T M ਦੇ ਵਿੱਚੋਂ, ਅਸੀਂ ਸਾਰੇ ਜਾਣਦੇ ਆ, ਪਰ ਪਾਣੀ ਬਾਹਰ ਆ ਰਿਹਾ A T M ਦੇ ਵਿੱਚੋਂ, ਇਹ ਬੜੀ ਹੈਰਾਨੀ ਵਾਲੀ ਚੀਜ਼ ਹੈ। ਕਿਵੇਂ ਜ਼ਿਹਨ ਦੇ ਵਿੱਚ ਆਇਆ ਇਹ ਮਸ਼ੀਨ ਲਾਉਣ ਬਾਰੇ?
ਵੇਖੋ ਜੀ, ਇਹ ਵਾਕਿਆ ਹੀ ਇੱਕ ਹੈਰਾਨੀ ਵਾਲੀ ਗੱਲ ਆ ਕਿ A T M ਦੇ ਵਿੱਚੋਂ ਪੈਸੇ ਤਾਂ ਆਮ ਹੀ ਵੇਖੇ ਹੋਣਗੇ ਤੁਸੀਂ ਵੀ, ਆਮ ਵੀ ਜਨਤਾ ਨੇ ਵੇਖਿਆ ਕਿ A T M ਦੇ ਵਿੱਚ ਆਪਾਂ ਕਾਰਡ ਪਾਉਂਦੇ ਹਾਂ ਤੇ ਪੈਸੇ ਬਾਹਰ ਆ ਜਾਂਦੇ ਨੇ, ਤੇ ਇਹਦੇ ਵਿੱਚ ਪਹਿਲਾ ਪਿੰਡ ਆ ਜਿਹਦੇ ਵਿੱਚ ਆਪਾਂ ਕਾਰਡ ਲਾਉਂਦੇ ਹਾਂ ਤੇ ਪਾਣੀ ਆਉਂਦਾ ਹੈ। ਇਹ ਬੜੀ ਇੱਕ ਹੈਰਾਨੀਜਨਕ ਵਾਲੀ ਖਬਰ ਵੀ ਆ ਤੇ ਪਿੰਡ ਵਾਸਤੇ ਅਚੰਭੇ ਵਾਲੀ ਗੱਲ ਵੀ ਆ। ਜਦੋਂ ਆਪਾਂ ਲੋਕਾਂ ਨੂੰ ਦੱਸਦੇ ਸੀ ਨਾ ਕਿ ਅਸੀਂ ਇਹ ਲਾਉਣ ਜਾ ਰਹੇ ਹਾਂ, ਤੇ ਸਾਨੂੰ ਕਹਿੰਦੇ ਸੀ ਨਹੀਂ ਯਾਰ, ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਤੇ ਇਹ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀ ਪੰਚਾਇਤ ਬਣੀ ਤੇ ਵਾਟਰ ਸਪਲਾਈ ਦਾ ਜਿਹੜਾ ਉਹ ਅਸੀਂ ਇੱਕ ਕਮੇਟੀ, ਸਾਡੀ ਜਲ ਸਪਲਾਈ ਸੈਨੀਟੇਸ਼ਨ ਕਮੇਟੀ ਬਣੀ ਪਿੰਡ ਦੀ, ਜਿਹਦੇ ਵਿੱਚ ਗਿਆਰਾਂ ਮੈਂਬਰ ਪੰਚਾਇਤ, ਸਾਡੀ ਸਭਾ ਔਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਸਹਿਯੋਗ ਕੀਤਾ ਤੇ ਸਾਡੀ ਪੰਚਾਇਤ ਮੈਂਬਰ ਸਾਹਿਬਾਂ ਨੇ ਸਾਰਿਆਂ ਨੇ ਸਹਿਯੋਗ ਕੀਤਾ। ਤੇ ਉਹਦੀ ਬਹੁਤ ਖਸਤਾ ਹਾਲਤ ਸੀ, ਉਹਦਾ ਪਾਣੀ ਨਹੀਂ ਸੀ ਚੱਲਦਾ, ਪਾਣੀ ਚਲਾਇਆ ਅਸੀਂ। ਤੇ ਇਹ ਜਿਹੜੀ ਮਸ਼ੀਨ ਆ, ਇਹ ਸਾਨੂੰ ਮਹਿਕਮੇ ਵੱਲੋਂ, ਜਲ ਸਪਲਾਈ ਸੈਨੀਟੇਸ਼ਨ ਵਿਭਾਗ ਵੱਲੋਂ ਇੱਕ ਇਨਾਮ ਦੇ ਤੌਰ ਤੇ ਦਿੱਤੀ ਗਈ ਕਿ ਤੁਹਾਡੇ ਪਿੰਡ ਨੇ ਵਧੀਆ ਕੰਮ ਕੀਤਾ ਹੈ, ਚੰਗਾ ਲੋਕ ਨੇ, ਚੰਗਾ ਸਹਿਯੋਗ ਕਰਦੇ ਨੇ ਮਹਿਕਮੇ ਦਾ, ਜਿਹੜੀ ਚੀਜ਼ ਬਣਾਉਂਦੇ ਨੇ ਉਹਦੀ ਮੇਨਟੇਨੈਂਸ ਕਰਦੇ ਨੇ, ਉਹਦਾ ਖਿਆਲ ਰੱਖਦੇ ਨੇ। ਤੇ ਇਹ ਸਾਨੂੰ ਇਨਾਮ ਦੇ ਤੌਰ ਤੇ ਜਿਹੜਾ ਵਾ ਸਾਨੂੰ ਇਹ ਵਾਟਰ ਸਪਲਾਈ ਨੇ ਪਹਿਲਾ ਏਟੀਐਮ ਪਾਣੀ ਵਾਲਾ ਜਿਹੜਾ ਪਿੰਡ ਵਿੱਚ ਦਿੱਤਾ।
ਇਹ ਵਿਸ਼ਵਾਸ ਤਾਂ ਨਹੀਂ ਹੁੰਦਾ, ਪਰ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਏਟੀਐਮ ਚੱਲਦਾ ਕਿਵੇਂ ਹੈ। ਤੁਸੀਂ ਤਿੰਨ ਚਾਰ ਏਟੀਐਮ ਜਿਹੜੇ ਹੱਥ ਦੇ ਵਿੱਚ ਫੜੇ ਹੋਏ ਨੇ, ਤਾਂ ਜ਼ਰੂਰ ਜੀ ਇਸ ਤਰ੍ਹਾਂ ਦੇ ਏਟੀਐਮ ਨੇ, ਤਾਂ ਜਿਵੇਂ ਹੀ ਏਟੀਐਮ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਜਾਂ ਕਿਵੇਂ ਹੈ?
ਇਹ ਵੇਖੋ ਜੀ, ਜਿਹੜਾ ਵੀ ਜਿੱਦਾਂ ਇਹਦੇ ਵਿੱਚੋਂ ਜਿਹੜਾ ਏਟੀਐਮ ਆਪਾਂ ਵਰਤ ਚੁੱਕੇ ਹੋਵਾਂਗੇ, ਜੇ ਇਹ ਕਿਉਂਕਿ ਇੱਕ ਦਿਨ ਦੇ ਵਿੱਚ ਦੋ ਵਾਰਾਂ ਹੀ ਆਪਾਂ ਏਟੀਐਮ ਦਾ ਜਿਹੜਾ ਵਾ ਕਾਰਡ ਵਰਤ ਸਕਦੇ ਹਾਂ। ਇਹ ਤੁਹਾਡੇ ਸਾਹਮਣੇ ਆਪਾਂ ਕਾਰਡ ਲਾਵਾਂਗੇ, ਜਿਹੜਾ ਵਿੱਚੋਂ ਆਪਾਂ ਦੋ ਵਾਰਾਂ ਵਰਤ ਚੁੱਕੇ ਉਹ ਕਾਰਡ ਨਹੀਂ ਚੱਲੇਗਾ। ਜਿਹਦੀ ਵੈਲਿਡਿਟੀ ਹੋਊਗੀ ਕਿ ਇਹਦੇ ਵਿੱਚ ਚਾਲੀ ਲੀਟਰ ਪਾਣੀ ਆਪਾਂ ਲੈ ਸਕਦੇ ਹਾਂ ਇੱਕ ਦਿਨ ਦੇ ਵਿੱਚ, ਕਿ ਏਟੀਐਮ ਜਿਹੜਾ ਵਾ ਦੋ ਵਾਰ ਆਪਾਂ ਯੂਜ਼ ਕਰ ਸਕਦੇ ਇੱਕ ਘਰ। ਇਹ ਤੁਹਾਨੂੰ ਹੁਣੇ ਚਲਾ ਕੇ ਵਿਖਾ ਦਿੰਦੇ ਆ, ਜਿਹੜੇ ਘਰ ਨੇ ਪਹਿਲਾਂ ਪਾਣੀ ਲੈ ਲਿਆ ਹੋਏਗਾ ਉਹ ਨਹੀਂ ਚੱਲੇਗਾ, ਜਿਹਦਾ ਇੱਕ ਟਾਈਮ ਦਾ ਰਹਿੰਦਾ ਹੋਏਗਾ ਉਹ ਚੱਲ ਜਾਏਗਾ। ਆ ਵੀਰ ਬਾਲਟੀ ਲੈ ਕੇ ਆਇਆ, ਮੈਂ ਕਹੂੰਗਾ ਬਾਲਟੀ ਰੱਖੇ ਥੱਲੇ। ਇਹ ਵੇਖੋ ਜੀ, ਇਹਨੂੰ ਆਪਾਂ ਏਟੀਐਮ ਲਾ ਕੇ ਐ ਪ੍ਰੈਸ ਕਰ ਦੇਣਾ ਜੀ, ਇਹ ਸਵਿਚ ਨੱਪ ਦੇਣਾ ਜੀ, ਇਹਦੇ ਵਿੱਚ ਪਾਣੀ ਜਿਹੜਾ ਵਾ ਉਹ ਥੱਲੇ ਆ ਜਾਣਾ ਵਾ, ਕਿਉਂਕਿ ਇਹ ਏਟੀਐਮ ਜਿਹੜਾ ਵਾ ਇਹ ਯੂਜ਼ ਹੋ ਚੁੱਕਾ ਹੈ ਪਹਿਲਾਂ। ਵੇਖੋ, ਇਹ 'ਚੋਂ ਪਾਣੀ ਨਹੀਂ ਆਇਆ,
ਮਤਲਬ ਇਹਦੀ ਲਿਮਟ ਜਿਹੜੀ ਓਵਰ ਹੋ ਗਈ ਉਹਨੇ ਲਿਮਟ ਤੋਂ,
ਇਹਦੀ ਲਿਮਟ ਜਿਹੜੀ ਓਵਰ ਹੋ ਗਈ ਹੈ। ਇਹ ਆਪਾਂ ਦੂਸਰਾ ਏਟੀਐਮ ਲਾਵਾਂਗੇ, ਠੀਕ ਹੈ ਜੀ। ਆਹ ਵੇਖੋ, ਇਹਦੀ ਵੀ ਜਿਹੜੀ ਲਿਮਟ ਆ ਉਹ ਖਤਮ ਹੋ ਚੁੱਕੀ ਹੈ। ਇਹ ਪਾਣੀ ਇਹ ਪਾਣੀ ਜਿਹੜਾ ਵਾ ਇਹ ਵਰਤ ਲਿਆ ਵਾ।
ਮਤਲਬ ਪਾਣੀ ਵਰਤ ਲਿਆ ਅੱਜ ਪਿੰਡ ਵਾਲਿਆਂ ਨੇ ਇੰਨੇ ਚ ਏਟੀਐਮ ਤੋਂ।
ਇਹ ਆਪਾਂ ਤੀਜਾ ਕਾਰਡ ਲਾਵਾਂਗੇ, ਜੇ ਇਹਦੀ ਵੈਲਿਡਿਟੀ ਹੋਊਗੀ ਤੇ ਇਹ ਪਾਣੀ ਆਊਗਾ, ਨਹੀਂ ਤੇ ਨਹੀਂ ਆਊਗਾ।
ਇਹ ਵੀ ਨਹੀਂ।
ਇਹ ਵੀ ਨਹੀਂ ਆ। ਆ ਵੇਖੋ,
ਤਾਂ ਜ਼ਰੂਰ ਜੀ ਇਹ ਤਸਵੀਰਾਂ ਬੜੀਆਂ ਹੈਰਾਨੀ ਵਾਲੀਆਂ ਨੇ ਕਿ ਪਾਣੀ ਜਿਹੜਾ ਏਟੀਐਮ ਦੇ ਵਿੱਚੋਂ ਆ ਰਿਹਾ ਉਹ ਵੀ ਫਿਲਟਰ ਹੋਇਆ ਪਾਣੀ।
ਇਸ ਕਾਰਡ ਦੀ ਵੈਲਿਡਿਟੀ। ਇਹ ਵੇਖੋ ਜੀ ਤੁਸੀਂ, ਦੋ ਕਾਰਡ ਆਪਾਂ ਲਾਏ, ਉਹਦੀ ਵੈਲਿਡਿਟੀ ਖਤਮ ਹੋ ਚੁੱਕੀ ਸੀ। ਇੱਕ ਦਿਨ 'ਚ ਦੋ ਵਾਰਾਂ ਹੀ ਇਹ ਤੋਂ ਆਪਾਂ ਪਾਣੀ ਲੈ ਸਕਦੇ ਹਾਂ। ਇਸ ਕਾਰਡ ਦੀ ਵੈਲਿਡਿਟੀ ਅਜੇ ਹੈਗੀ ਸੀ ਤੇ ਆਪਾਂ ਸੁੱਚ ਨੱਪਿਆ ਵਾ ਤੇ ਤੁਹਾਡੇ ਸਾਹਮਣੇ ਬਾਲਟੀ ਦੇ ਵਿੱਚ ਜਿਹੜਾ ਉਹ ਪਾਣੀ ਸਾਫ਼ ਪਾਣੀ ਆ ਰਿਹਾ ਵਾ। ਤੁਹਾਡੇ ਸਾਹਮਣੇ ਪਾਣੀ ਵੇਖੋ, ਬਾਲਟੀ ਭਰ ਗਈ ਦਸ ਲੀਟਰ ਦੀ ਤੇ ਪਾਣੀ ਬੰਦ ਹੋ ਗਿਆ। ਇਹਦੇ ਨਾਲ ਵੇ ਬਹੁਤ ਜ਼ਿਆਦਾ ਵੇਸਟੇਜ ਘੱਟ ਗਈ, ਜਿਹੜੀ ਪਾਣੀ ਦੀ ਬਚਤ ਆਪਾਂ ਕਰ ਸਕਦੇ। ਜਿਸ ਜਿਵੇਂ ਕਿ ਗੁਰਬਾਣੀ ਵਿੱਚ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ, ਪਾਣੀ ਦਾ ਜਿਹੜਾ ਦਰਜਾ ਪਿਤਾ ਦਾ ਦਰਜਾ ਗੁਰੂ ਸਾਹਿਬ ਨੇ ਦਿੱਤਾ ਹੈ। ਇਹਦੀ ਸਾਂਭ ਸੰਭਾਲ ਕਰਨੀ ਸਾਡਾ ਫਰਜ਼ ਬਣਦਾ ਹੈ ਤੇ ਇਹਦੇ ਜ਼ਰੀਏ ਅਸੀਂ ਸਾਂਭ ਸੰਭਾਲ ਕਰ ਰਹੇ ਹਾਂ। ਕੋਈ ਆਪਾਂ ਉੱਦਾਂ ਵੀ ਟੈਂਕੀ ਟੂਟੀ ਲਾਈ ਹੋਊਗੀ ਤੇ ਕੋਈ ਮੂੰਹ ਧੋਊਗਾ, ਕੋਈ ਬਰਤਨ ਧੋਊਗਾ, ਇੱਥੇ ਆਣ ਕੇ ਕੋਈ ਪੀਊਗਾ, ਪਰ ਇਹ ਪਤਾ ਵਾ ਕਿ ਇੱਕ ਏਟੀਐਮ ਦੇ ਵਿੱਚੋਂ ਸਾਨੂੰ ਦੋ ਵਾਰਾਂ ਪਾਣੀ ਮਿਲਣਾ ਹੈ, ਇਸ ਕਰਕੇ ਇਸ ਨੂੰ ਕੋਈ ਵੇਸਟ ਨਹੀਂ ਕਰਦਾ ਜੀ।
ਕਿੰਨੇ ਲੀਟਰ ਜਿਹੜਾ ਪਾਣੀ ਆ ਮਿਲਦਾ ਰੋਜ਼ਾਨਾ ਦਾ? ਵੀਹ ਲੀਟਰ, ਤੀਹ ਲੀਟਰ ਜਾਂ ਚਾਲੀ ਲੀਟਰ?
ਵੇਖੋ ਜੀ, ਇਹਦੇ ਵਿੱਚ ਦੋ ਆਪਸ਼ਨਾਂ, ਇੱਕ ਸਵਿਚ ਜਿਹੜਾ ਦਸ ਲੀਟਰ ਵਾਲਾ ਵਾ, ਇੱਕ ਸਵਿਚ ਜਿਹੜਾ ਵੀਹ ਲੀਟਰ ਵਾਲਾ ਵਾ। ਜਿੰਨਿਆਂ ਵੀ ਕਿਸੇ ਕੋਲ ਬਰਤਨ ਆ, ਜਿੰਨੀ ਵੀ ਕਿਸੇ ਨੂੰ ਜ਼ਰੂਰਤ ਆ, ਉਹ ਆਪਣਾ ਬਰਤਨ ਵੀਹ ਲੀਟਰ ਦਾ ਲਿਆਉਂਦਾ ਤਾਂ ਵੀਹ ਲੀਟਰ ਪਾਣੀ ਸਵਿਚ ਨੱਪ ਕੇ ਇੱਥੋਂ ਲੈ ਜਾਂਦਾ। ਇਹ ਏਟੀਐਮ ਦਿਨ ਦੇ ਵਿੱਚ ਇੱਕ ਘਰ ਨੂੰ ਦੋ ਵਾਰਾਂ ਹੀ ਚੱਲਣਾ ਵਾ, ਭਾਵੇਂ ਉਹ ਚਾਲੀ ਲੀਟਰ ਲੈ ਜਾਵੇ ਤੇ ਭਾਵੇਂ ਵੀਹ ਲੀਟਰ ਲੈ ਜਾਵੇ। ਉਸ ਤੋਂ ਬਾਅਦ ਏਟੀਐਮ ਨਹੀਂ ਚੱਲਣਾ। ਤੁਹਾਨੂੰ ਚਲਾ ਕੇ ਵੀ ਵਿਖਾਇਆ, ਜਿਹੜੇ ਯੂਜ਼ ਹੋ ਚੁੱਕੇ ਏਟੀਐਮ ਆ, ਉਹਨਾਂ ਨੇ ਪਾਣੀ ਜਿਹੜਾ ਉਹ ਨਹੀਂ ਦਿੱਤਾ।
ਮੈਨੂੰ ਇਹ ਦੱਸੋ ਜਗਵਿੰਦਰ ਭਾਜੀ, ਜਿਵੇਂ ਕਿ ਏਟੀਐਮ ਹਰ ਪਰਿਵਾਰ ਦੇ ਮੈਂਬਰ ਦਾ ਬਣਿਆ ਹੁੰਦਾ, ਪੈਸਿਆਂ ਵਾਲਾ ਏਟੀਐਮ ਹੁੰਦਾ ਜਿਹੜਾ, ਇਹ ਵੀ ਸਾਰਿਆਂ ਦੇ ਬਣੇ ਨੇ ਜਾਂ ਇਹ ਸਿਰਫ ਪਰਿਵਾਰ ਦੇ ਮੋਢੀ ਦਾ ਹੀ ਬਣਾਇਆ ਜਾਂਦਾ?
ਵੇਖੋ ਜੀ, ਇੱਕ ਪਰਿਵਾਰ ਦੇ ਵਿੱਚ ਜਿਹੜਾ ਚਾਲੀ ਲੀਟਰ ਪਾਣੀ ਜਿਹੜਾ ਛੋਟੇ ਪਰਿਵਾਰਾਂ ਦੇ ਵਿੱਚ ਬਹੁਤ ਪਾਣੀ ਹੁੰਦਾ, ਜਿਹੜਾ ਆਪਾਂ ਪੀਣ ਯੋਗ ਪਾਣੀ, ਠੀਕ ਹੈ ਜੀ। ਜਿਹੜੇ ਵੱਡੇ ਪਰਿਵਾਰ ਨੇ ਉਹਨਾਂ ਨੇ ਦੋ ਵੀ ਬਣਾਏ ਨੇ, ਨਹੀਂ ਤੇ ਛੋਟੇ ਪਰਿਵਾਰਾਂ ਦੇ ਵਿੱਚ ਚਾਲੀ ਲੀਟਰ ਪਾਣੀ ਜਿਹੜਾ ਖਾਣ ਵਾਸਤੇ ਇੱਕ ਪਰਿਵਾਰ ਦਾ ਏਟੀਐਮ ਅਸੀਂ ਦ- ਆਪਣਾ ਉਹਦਾ ਆਧਾਰ ਕਾਰਡ ਨੰਬਰ ਲਿਖ ਕੇ ਤੇ ਫਿਰ ਆਪਾਂ ਉਹਨੂੰ ਇਸ਼ ਜਿਹੜਾ ਵਾ ਏਟੀਐਮ ਇਸ਼ੂ ਕਰਦੇ ਹਾਂ ਜੀ।
ਮੈਨੂੰ ਇਹ ਦੱਸੋ, ਇਹਦੇ ਉੱਪਰ ਨਾ ਤਾਂ ਕੋਈ ਵੈਲਿਡਿਟੀ ਆ ਤੇ ਨਾ ਹੀ ਕਿਸੇ ਦਾ ਨਾਮ ਹੈ ਪਰਿਵਾਰ ਦਾ, ਤਾਂ ਕਿਵੇਂ ਇਹਦਾ ਪਤਾ ਚੱਲਦਾ ਜੀ ਇੰਨੀ ਵੈਲਿਡਿਟੀ ਇਹਦੀ ਰਹਿੰਦੀ ਹੈ, ਇਹਦੀ ਇੰਨੀ ਮਨਿਆਦ ਰਹਿੰਦੀ ਹੁਣ?
ਵੇਖੋ ਜੀ, ਇਹਦੀ ਜਿਹੜੀ ਵੈਲਿਡਿਟੀ ਆ ਨਾ, ਜਿਹੜੀ ਆਨਲਾਈਨ ਮਤਲਬ ਕਿ ਵੈਲਿਡਿਟੀ ਆ, ਲਾਈਫ ਟਾਈਮ ਵੈਲਿਡਿਟੀ ਹੈ ਇਹਦੀ। ਕੋਈ ਵੈਲਿਡਿਟੀ ਵਧਾਉਣ ਦੀ ਲੋੜ ਨਹੀਂ ਆ। ਤੁਸੀਂ ਇਹਨੇ ਜਦੋਂ ਵੀ ਕਿਤੇ ਕੋਈ ਕੋਈ ਤਕਨੀਕੀ ਖਰਾਬੀ ਇਹਦੇ ਵਿੱਚ ਆਵੇ, ਉਦੋਂ ਪਾਣੀ ਨਹੀਂ ਆ ਨਿਕਲਣਾ, ਨਹੀਂ ਤੇ ਇਹਦੀ ਜਿਹੜੀ ਆ ਵੈਲਿਡਿਟੀ ਜਿਹੜੀ ਆ ਇਹ ਸਦਾ ਲਈ ਆ, ਉਮਰ ਭਰ ਦੀ ਜਿਹੜੀ ਵੈਲਿਡਿਟੀ ਆ।
ਉਮਰ ਭਰ ਲਈ।
ਕੋਈ ਵੈਲਿਡਿਟੀ ਇਹਦੀ ਨਵੀਂ ਵੈਲਿਡਿਟੀ ਲੈਣ ਦੀ ਲੋੜ ਨਹੀਂ, ਨਾ ਇਹਦਾ ਕੋਈ ਕੋਡ ਲਾਉਣਾ ਪੈਂਦਾ ਹੈ। ਇਹ ਆਪਾਂ ਬਸ ਸਿਰਫ ਐਂ ਕਰਕੇ ਨਾਲ ਪ੍ਰੈਸ ਕਰਨਾ ਹੈ ਤੇ ਉਹ ਸਵਿਚ ਨੱਪ ਦੇਣਾ ਹੈ। ਬਹੁਤ ਈਜ਼ੀਲੀ, ਬਹੁਤ ਸੌਖਾ ਚਲਾਉਣਾ ਹੈ। ਕੋਈ ਇਹੋ ਜਿਹੀ ਗੱਲ ਨਹੀਂ ਕਿ ਪੜ੍ਹਿਆ ਲਿਖਿਆ ਹੀ ਚਲਾ ਸਕਦਾ, ਜਿਵੇਂ ਕਿ ਏਟੀਐਮ ਪੈਸਿਆਂ ਵਾਲਾ ਉਹ ਪੜ੍ਹਿਆ ਲਿਖਿਆ ਹੀ ਚਲਾ ਸਕਦਾ, ਇੰਗਲਿਸ਼ ਦੇ ਵਿੱਚ ਆ, ਇੱਦਾਂ ਦਾ ਕੋਈ ਇਹਦਾ ਰੋਲ ਨਹੀਂ ਹੈਗਾ।
ਮੈਨੂੰ ਇਹ ਦੱਸੋ, ਇਹਦੇ ਲਈ ਵੀ ਪਾਸਵਰਡ ਦੀ ਲੋੜ ਪੈਂਦੀ ਹੈ? ਕਿਉਂਕਿ ਪਾਣੀ ਵੀ ਚੋਰੀ ਹੋਣ ਦਾ ਡਰ ਰਹਿੰਦਾ, ਜੇ ਪੈਸੇ ਚੋਰੀ ਹੋਣ ਦਾ ਡਰ ਹੈ ਤਾਂ ਪਾਣੀ ਚੋਰੀ ਹੋਣ ਦਾ ਵੀ ਡਰ ਰਹਿੰਦਾ ਹੈ। ਇਹਦੇ ਵਾਸਤੇ ਵੀ ਪੈਸੇ ਪਾਸਵਰਡ ਦੀ ਲੋੜ ਹੈ?
ਨਹੀਂ, ਪਾਸਵਰਡ ਦੀ ਲੋੜ ਨਹੀਂ ਜੀ ਇਹਦੇ ਵਿੱਚ। ਇਹ ਤੁਹਾਨੂੰ ਅੱਗੇ ਵੀ ਦੱਸਣ ਜਿਵੇਂ ਦੱਸਿਆ ਵਾ ਕਿ ਇਹ ਆਪਾਂ ਤੁਹਾਡੇ ਕੋਲ ਕਾਰਡ ਹੋਊਗਾ ਤਾਂ ਇਸ ਏਟੀਐਮ ਦੇ ਵਿੱਚੋਂ ਵਾਟਰ ਜਿਹੜਾ ਸਾਫ਼ ਪਾਣੀ ਖੜ ਸਕਦਾ, ਨਹੀਂ ਤੇ ਨਹੀਂ ਖੜ ਸਕਦਾ। ਤੇ ਇਹਨੂੰ ਕੋਈ ਕੋਡ ਲਾਉਣ ਦੀ ਲੋੜ ਨਹੀਂ, ਇਹਦੇ ਇਹਨੇ ਦੋ ਵਾਰਾਂ ਹੀ ਯੂਜ਼ ਹੋਣਾ ਵਾ। ਜਿਹਨੇ ਕਿਸੇ ਨੇ ਦੋ ਵਾਰਾਂ ਵਰਤ ਲਿਆ, ਉਸ ਤੋਂ ਬਾਅਦ ਉਹਨੂੰ ਪਾਣੀ ਜਿਹੜਾ ਉਹ ਨਹੀਂ ਮਿਲਣਾ। ਉਹ ਆਪਣਾ ਪਾਣੀ ਵੀ ਸੰਚੋ ਸੰਕੋਚ ਕੇ ਵਰਤਦੇ ਨੇ ਤੇ ਪਾਣੀ ਦੀ ਇਹਦੇ ਨਾਲ ਬਚਤ ਵੀ ਹੁੰਦੀ ਹੈ।
ਤਾਂ ਭਾਜੀ, ਇਹ ਜਿਹੜਾ ਫਿਲਟਰ ਹੋਇਆ ਪਾਣੀ ਹੈ, ਇਹ ਪੂਰਾ ਸਾਫ਼ ਸਫਾਈ ਨਾਲ ਆਉਂਦਾ? ਕਿੰਨੇ ਫਿਲਟਰ ਲਾਏ ਹੋਏ ਨੇ ਅੰਦਰ ਇਹਦੇ?
ਵੇਖੋ ਜੀ, ਇਹਦੇ ਅੰਦਰ ਚਾਰ ਫਿਲਟਰ ਲੱਗੇ ਨੇ, ਜਿਹਦੀ ਦੋ ਢਾਈ ਮਹੀਨੇ ਬਾਅਦ ਜਿਹੜੀ ਸਰਵਿਸ ਹੁੰਦੀ ਆ, ਕੰਪਨੀ ਵਾਲੇ ਜਿਹੜੇ ਉਹ ਆਣ ਕੇ ਸਰਵਿਸ ਕਰਦੇ ਨੇ। ਕੋਈ ਨਿੱਕੀ ਮੋਟੀ ਖਰਾਬੀ ਤਕਨੀਕੀ ਆਉਂਦੀ ਆ ਤਾਂ ਸਾਡੇ ਜਿਹੜੇ ਸਹਿਯੋਗੀ ਸੱਜਣ ਨੇ, ਸਾਡੇ ਨਗਰ ਦੇ ਜਿਹੜੇ ਮਕੈਨਿਕ ਵੀਰ, ਉਹ ਵੀ ਸਾਡਾ ਸਹਿਯੋਗ ਕਰਦੇ ਨੇ, ਸਾਡੀ ਸਭਾ ਵੀ ਸਹਿਯੋਗ ਕਰਦੀ ਆ। ਅਸੀਂ ਇਹਨੂੰ ਆਪ ਵੀ ਠੀਕ ਕਰ ਲੈਂਦੇ ਹਾਂ ਜੀ।
ਤਾਂ ਮੈਨੂੰ ਇਹ ਦੱਸੋ, ਜਿਵੇਂ ਕਿ ਹੁਣ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ, ਅਸੀਂ ਜ਼ਿਆਦਾਤਰ ਪੈਸਿਆਂ ਦੀ ਲੋੜ ਹੁੰਦੇ ਆ ਤਾਂ ਆਪਣੇ ਧੀਆਂ ਪੁੱਤਾਂ ਨੂੰ ਆਵਾਜ਼ ਦੇਈਦੀ ਆ, ਪੁੱਤਰ ਜਾ ਏਟੀਐਮ ਲੈ ਜਾ ਤੇ ਪੈਸੇ ਲੈ ਆ। ਤਾਂ ਜਦੋਂ ਹੁਣ ਰਿਸ਼ਤੇਦਾਰ ਭੈਣ ਭਰਾ ਤੁਹਾਡੇ ਪਿੰਡ ਆਉਂਦੇ ਨੇ ਤਾਂ ਤੁਸੀਂ ਆਵਾਜ਼ ਦਿੰਦੇ ਹੋ ਜੇ ਜਾਂ ਪੁੱਤ ਪਾਣੀ ਦੇ ਪਾਣੀ ਦੀ ਬਾਲਟੀ ਲੈ ਆ, ਤਾਂ ਹੈਰਾਨੀ ਤਾਂ ਜ਼ਰੂਰ ਹੁੰਦੀ ਹੈ ਰਿਸ਼ਤੇਦਾਰ ਭੈਣ ਭਰਾਵਾਂ ਨੂੰ।
ਵੇਖੋ ਜੀ, ਜਿਹੜਾ ਕੋਈ ਨਵਾਂ ਰਿਸ਼ਤੇਦਾਰ ਆਉਂਦਾ, ਜਦੋਂ ਉਹਨੂੰ ਕਹੀਦਾ ਕਿ ਆਹ ਇਹ ਆਪਣਾ ਏਟੀਐਮ ਲੈ ਜਾਓ ਤੇ ਤੁਸੀਂ ਪਾਣੀ ਭਰ ਕੇ ਲੈ ਆਓ, ਤਾਂ ਉਹ ਇੱਕ ਵਾਰ ਅਚੰਭਾ ਜਿਹਾ ਲੱਗਦਾ ਉਹਨਾਂ ਨੂੰ, ਅਲੱਗ ਜਿਹਾ ਲੱਗਦਾ ਕਿ ਏਟੀਐਮ ਦੇ ਏਟੀਐਮ ਲੈ ਜਾਓ ਤੇ ਪਾਣੀ ਕਿਸ ਤਰ੍ਹਾਂ ਲਿਆਉਣਾ ਹੈ ਤੁਸੀਂ, ਏਟੀਐਮ ਵਾਲਾ ਪਾਣੀ ਕਿੱਥੋਂ ਆਊਗਾ? ਫਿਰ ਉਹਨਾਂ ਨੂੰ ਦੱਸੀਦਾ ਵਾ ਕਿ ਸਾਡੇ ਪਿੰਡ ਏਟੀਐਮ ਇਹੋ ਜਿਹਾ ਲੱਗਾ ਜਿਹਦੇ ਵਿੱਚੋਂ ਪੈਸੇ ਨਹੀਂ ਨਿਕਲਦੇ, ਉਹਦੇ ਵਿੱਚੋਂ ਸਾਫ਼ ਸੁਥਰਾ ਪਾਣੀ, ਫਿਲਟਰ ਹੋਇਆ ਪਾਣੀ, ਮਿੱਠਾ ਪਾਣੀ ਜਿਹੜਾ ਉਹ ਨਿਕਲਦਾ ਹੈ। ਤੇ ਬੜੇ ਹੈਰਾਨ ਹੁੰਦੇ ਨੇ, ਫਿਰ ਆਣ ਕੇ ਵੇਖਦੇ ਵੀ ਨੇ। ਇੱਥੇ ਕਈ ਲਾਗੋਂ ਪਿੰਡਾਂ ਤੋਂ ਵੀ ਆਉਂਦੇ ਨੇ, ਬਹੁਤ ਸਾਰੇ ਮੈਸੇਜ ਵੀ ਆਉਣਗੇ। ਹੁਣ ਤੁਹਾਡੀ ਜਦੋਂ ਇੰਟਰਵਿਊ ਚੱਲੂਗੀ ਤੇ ਬਹੁਤ ਲੋਕੀ ਸੁਝਾਅ ਲੈਂਦੇ ਨੇ ਕਿ ਅਸੀਂ ਵੀ ਲਾਉਣਾ ਚਾਹੁੰਦੇ ਹਾਂ, ਆਉਣ ਵਾਲੇ ਦਿਨਾਂ 'ਚ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ ਤੇ ਪਾਣੀ ਦੀ ਸਾਂਭ ਸੰਭਾਲ ਦਾ ਜਿਹੜਾ ਵਾ ਬਹੁਤ ਵਧੀਆ ਤਰੀਕਾ ਹੈ। ਮੈਂ ਚਾਹੁੰਦਾ ਸਾਰੇ ਇੱਕ ਪਿੰਡ ਨੂੰ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ।
ਮੈਨੂੰ ਇਹ ਦੱਸੋ, ਜਿਵੇਂ ਕਿ ਪੈਸਿਆਂ ਦੀ ਜ਼ਿਆਦਾ ਲੋੜ ਹੁੰਦੀ ਹੈ ਤਾਂ ਲੰਬੀਆਂ ਲੰਬੀਆਂ ਲਾਈਨਾਂ ਲਾਈਆਂ ਜਾਂਦੀਆਂ ਏਟੀਐਮ ਦੇ ਬਾਹਰ, ਤੇ ਜਦੋਂ ਪਾਣੀ ਦੀ ਵੀ ਲੋੜ ਜ਼ਿਆਦਾ ਵੱਧ ਜਾਂਦੀ ਹੈ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਲੋੜ ਪੈਂਦੀ ਹੈ, ਤਾਂ ਇੱਥੇ ਵੀ ਲਾਈਨਾਂ ਦਾ ਪ੍ਰਬੰਧ ਕੀਤਾ ਜਾਂਦਾ, ਕੀ ਹੁੰਦਾ?
ਵੇਖੋ ਜੀ, ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਸਾਡਾ ਇੱਕ ਏਟੀਐਮ ਨਹੀਂ ਆ, ਸਾਡੀ ਦੋ ਹਜ਼ਾਰ ਦੇ ਦੀ ਵੋਟ ਆ। ਇਹ ਦੋ ਏਟੀਐਮ ਲੱਗੇ ਨੇ, ਇੱਕ ਸਾਡੇ ਗੁਰਦੁਆਰਾ ਸਾਹਿਬ ਲੱਗਾ, ਇੱਕ ਇੱਥੇ ਲੱਗਾ ਹੈ। ਉਹ ਉਧਰ ਦੇ ਜਿਹੜੇ ਲ- ਲੋਕ ਨੇ ਉਹ ਅਲੱਗ ਉੱਥੋਂ ਲੈ ਜਾਂਦੇ, ਜਿਹੜੇ ਇੱਧਰ ਦੇ ਲੋਕ ਲਾਗੇ ਦੇ ਪੈਂਦੇ ਨੇ ਉਹ ਇੱਥੋਂ ਲੈ ਜਾਂਦੇ ਆ। ਮੈਂ ਕਦੀ ਨਹੀਂ ਵੇਖਿਆ ਨਹੀਂ ਆ ਕਦੀ ਵੀ ਲਾਈਨਾਂ ਲੱਗੀਆਂ ਹੋਣ, ਵੀ ਇੱਕ ਦੋ ਜਾਣੇ ਮ, ਜ਼ਰੂਰ ਖੜੇ ਹੁੰਦੇ ਨੇ, ਮੈਂ ਵੇਖੇ ਨੇ ਵੀ ਉਹ ਆਪਣਾ ਪਾਣੀ ਏਟੀਐਮ ਨਾਲ ਲਿਖਦੇ। ਬਹੁਤਾ ਕੋਈ ਲੰਮਾ ਸਮਾਂ ਨਹੀਂ ਲੱਗਦਾ, ਆਪਾਂ ਕਾਰਡ ਪ੍ਰੈਸ ਕਰਨਾ ਹੈ, ਸਵਿਚ ਨੱਪਣਾ ਹੈ ਤੇ ਪਾਣੀ ਦੀ ਬਾਲਟੀ ਭਰ ਜਾਣੀ ਹੈ, ਲੈ ਕੇ ਆਪਣਾ ਘਰ ਚਲ ਜਾਣਾ।
ਇਹ ਦੋ ਜਿਹੜੇ ਪਾਈਪ ਲਾਏ ਨੇ, ਇਹਨਾਂ ਦਾ ਕੀ ਮਹੱਤਵ ਹੈ? ਕਿਉਂਕਿ ਦੋ ਪਾਈਪ ਲਾਏ ਨੇ ਏਟੀਐਮ ਦੇ ਵਿੱਚ, ਤੁਸੀਂ ਇਹਦੇ ਬਾਰੇ ਜ਼ਰੂਰ
ਵੇਖੋ ਜੀ, ਕਈ ਵਾਰ ਦੋ ਘਰਾਂ ਨੂੰ ਇਕੱਠੀ ਜ਼ਰੂਰਤ ਪੈ ਸਕਦੀ ਆ ਤੇ ਉਹ ਆਪਣਾ ਅਲੱਗ-ਅਲੱਗ ਕਾਰਡ ਲਾ ਕੇ ਜਿਹੜਾ ਦੋਵਾਂ ਟੂਟ ਨਲਾਂ ਤੋਂ ਪਾਣੀ ਜਿਹੜਾ ਉਹ ਲੈ ਸਕਦੇ ਨੇ। ਇਹ ਨੋ ਦੋ ਨਲ ਜਿਹੜੇ ਆ ਇਸੇ ਕਰਕੇ ਲੱਗੇ ਆ ਵੀ ਜੇ ਦੋ ਜਣੇ ਇਕੱਠੇ ਹੋ ਜਾਣ, ਜ਼ਿਆਦਾ ਭੀੜ ਨਾ ਪਵੇ, ਦੋਵਾਂ ਨਲਾਂ ਤੋਂ ਪਾਣੀ ਭਰ ਕੇ ਉਹ ਖੜ ਸਕਦੇ ਨੇ।
ਤਾਂ ਜ਼ਰੂਰ ਜੀ, ਜਿਵੇਂ ਏਟੀਐਮ ਦੇ ਉੱਪਰ ਨਾਮ ਲਿ- ਦਿੱਤਾ ਹੁੰਦਾ ਹੈ, ਇਸ ਤੇ ਏਟੀਐਮ ਦੇ ਉੱਪਰ ਵੀ Department of Water Supply and Sanitation ਦਾ ਨਾਮ ਦਿੱਤਾ ਗਿਆ ਹੈ। ਇਹ ਪਿੰਡ ਵਾਲਿਆਂ ਵਾਸਤੇ ਵੱਡੀ ਸਹੂਲਤ ਹੈ ਕਿ ਜੇ ਲੋੜ ਹੈ ਪੀਣ ਵਾਲੇ ਫਿਲਟਰ ਪਾਣੀ ਦੀ ਤਾਂ ਤੁਸੀਂ ਇੱਥੇ ਆਓ, ਤਾਂ ਆਪਣਾ ਏਟੀਐਮ ਵਰਤੋ ਤੇ ਪਾਣੀ ਜਿਹੜਾ ਬਾਹਰ ਆਏਗਾ। ਦਸ ਤੋਂ ਵੀਹ ਲੀਟਰ ਦਾ ਪਾਣੀ ਜਿਹੜਾ ਰੋਜ਼ਾਨਾ ਮਿਲਦਾ ਹੈ, ਸੋ ਤੇ ਚਾਲੀ ਲੀਟਰ ਜਿਹੜਾ ਪਰਿਵਾਰ ਨੂੰ ਪਾਣੀ ਮਿਲਦਾ ਹੈ। ਤਾਂ ਬੜੀ ਵਧੀਆ ਸਹੂਲਤ ਦਿੱਤੀ ਹੈ ਪਿੰਡ ਵਾਸਤੇ। ਤਾਂ ਭਾਜੀ ਇਹ ਦੱਸੋ, ਜਿਵੇਂ ਕਿ ਬਿਜਲੀ ਤੋਂ ਬਿਨਾ ਬਿਜਲੀ ਬੰਦ ਹੋ ਜਾਂਦੀ ਹੈ ਤਾਂ ਇਹ ਏਟੀਐਮ ਮਸ਼ੀਨ ਚੱਲਦੀ ਹੈ ਜਾਂ ਨਹੀਂ ਚੱਲਦੀ?
ਵੇਖੋ ਜੀ, ਇਹ ਬਿਜਲੀ ਦੇ ਨਾਲ ਹੀ ਚੱਲਣਾ, ਕਿਉਂਕਿ ਇਹਦੇ ਵਿੱਚ ਜਿਹੜੀ ਉਹ ਇਲੈਕਟ੍ਰੋਨਿਕ ਮਸ਼ੀਨ ਲੱਗੀ ਆ ਜਿਹਦੇ ਨਾਲ ਆਪਾਂ ਇਹਨੂੰ ਕਲਿੱਕ ਕਰਦੇ ਹਾਂ, ਇਹਦੀ ਚਿੱਪ ਲੱਗੀ ਆ ਤੇ ਫਿਰ ਇਹ ਇਹਦਾ ਕੋਡ ਖੁੱਲਦਾ ਉਹਦਾ। ਇਹ ਬੱਤੀ ਤੋਂ ਬਗੈਰ, ਜਿਹੜਾ ਲਾਈਟ ਤੋਂ ਬਗੈਰ ਨਹੀਂ ਇਹ ਏਟੀਐਮ ਯੂਜ਼ ਹੁੰਦਾ।
ਤਾਂ ਹੋਰ ਵੀ ਪਿੰਡ ਵਾਲੇ ਇੱਥੇ ਮੌਜੂਦ ਨੇ। ਭਾਜੀ, ਕਿੰਨੀ ਕੁ ਸਹੂਲਤ ਮਿਲ ਰਹੀ ਹੈ ਇਸ ਨਾਲ, ਕਿਉਂਕਿ ਪਾਣੀ ਫਿਲਟਰ ਹੋਇਆ ਮਿਲ ਰਿਹਾ, ਸਾਫ਼ ਸੁਥਰਾ ਪਾਣੀ ਮਿਲ ਰਿਹਾ ਔਰ ਪਾਣੀ ਦੀ ਬਚਤ ਵੀ ਹੋ ਰਹੀ ਹੈ?
ਇਹ ਤੇ ਬਹੁਤ ਵੱਡੀ ਸਹੂਲਤ ਹੈ ਜੀ ਲੋਕਾਂ ਨੂੰ। ਲੋਕਾਂ ਨੇ ਘਰਾਂ ਵਿੱਚ ਫਿਲਟਰ ਲਾਏ ਸੀ ਦਸ ਦਸ ਹਜ਼ਾਰ ਰੁਪਏ ਦੇ, ਤੇ ਉਹ ਪਾਣੀ ਜਿਹੜਾ ਸੌ ਕੁ ਫੁੱਟ ਦੇ ਉੱਤੋਂ ਲੋਕ ਜਾਂ ਡੇਢ ਸੌ ਫੁੱਟ ਤੋਂ ਪਾਣੀ ਲੈਂਦੇ ਸੀ, ਉਹ ਝੱਟ ਫਿਲਟਰ ਖਰਾਬ ਹੋ ਜਾਂਦੇ ਸੀ। ਇਹ ਪੰਜ ਸੌ ਫੁੱਟ ਫਿਲਟਰ ਆ, ਅ, ਪਾਣੀ ਡੂੰਘਾ ਬੋਰ ਆ ਟੈਂਕੀ ਦਾ, ਤੇ ਉਹਦੇ ਉੱਤੋਂ ਪਾਣੀ ਆਣ ਕੇ, ਪਹਿਲੀ ਟੈਂਕੀ ਦਾ ਪਾਣੀ ਸਾਫ਼ ਹੀ, ਉਹਦੇ ਤੋਂ ਆਣ ਕੇ ਹੈਵੀ ਫਿਲਟਰ ਲੱਗੇ ਆ ਜਿਹੜੇ, ਤੇ ਇਹਨਾਂ ਦੇ ਉੱਤੋਂ ਬਹੁਤ ਹੀ ਸਾਫ਼ ਸੁਥਰਾ ਪਾਣੀ ਮਿਲਦਾ। ਤੇ ਲੋਕਾਂ ਨੂੰ ਜਿਹੜਾ ਪੀਣ ਯੋਗ ਪਾਣੀ ਆ, ਉਹ ਲੋਕਾਂ ਨੂੰ ਘਰ ਜਿਹੜਾ ਫਿਲਟਰ ਆ ਉਹਦੇ ਤੋਂ ਬਜਾਏ ਜਿਹੜਾ ਇਹ ਫਿਲਟਰ ਦਾ ਪਾਣੀ ਆ ਬਹੁਤ ਵਧੀਆ ਮਿਲਦਾ। ਬਹੁਤ ਵਧੀਆ ਟੈਸਟਿੰਗ ਹੋਈ ਇਹਦੀ, ਹਰ ਤਰ੍ਹਾਂ ਦੀ ਟੈਸਟਿੰਗ ਹੈ ਇਹਦੀ ਪਾਣੀ ਦੀ, ਤੇ ਬਹੁਤ ਵਧੀਆ ਪਾਣੀ ਇਹਦਾ ਵੀ।
ਤੇ ਏਟੀਐਮ ਚਲਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੋਵੇ, ਪਰੇਸ਼ਾਨੀ ਤਾਂ ਨਹੀਂ ਆਉਂਦੀ ਕਿ ਏਟੀਐਮ ਚਲਾਉਣਾ ਬੱਚੇ ਵੀ ਚਲਾ ਲੈਂਦੇ ਜਾਂ ਸਿਰਫ ਜਿਨ੍ਹਾਂ ਦੇ ਨਾਮ ਤੇ ਆ, ਜਿਨ੍ਹਾਂ ਨੂੰ ਮਿਲਿਆ ਹੋਇਆ ਉਹੀ ਚਲਾਉਂਦੇ?
ਨਹੀਂ, ਉਹ ਇੱਕ ਅੱਧੀ ਵਾਰੀ ਪਹਿਲਾਂ ਜਦੋਂ ਨਵਾਂ ਕੁ- ਲਿਆ ਸੀ ਉਦੋਂ ਕਿਸੇ ਨੂੰ ਦਿੱਕਤ ਆਈ ਸੀਗੀ। ਬਾਕੀ ਹੁਣ ਇੱਕ ਦੂਜੇ ਨੂੰ ਜਿਹੜੇ ਇੱਥੇ ਖਲੋਤੇ ਵੀ ਹੁੰਦੇ, ਜੇ ਕਿਸੇ ਨੂੰ ਨਹੀਂ ਵੀ ਆਉਂਦਾ ਤਾਂ ਦੂਜਾ ਲਾਗੇ ਜਿਹੜਾ ਪਾਣੀ ਲੈਣ ਆਇਆ ਹੁੰਦਾ ਉਹ ਦੱਸ ਦਿੰਦਾ। ਐਡੀ ਵੱਡੀ ਕੋਈ ਗੱਲ ਨਹੀਂ, ਕੋਡ ਨਹੀਂ ਗਾ, ਇਹ ਤਾਂ ਪ੍ਰੈਸ ਹੀ ਕਰਨਾ ਕਾਰਡ, ਤੇ ਜੇ ਦਸ ਲੀਟਰ ਦੀ ਲੋੜ ਹੈ ਦਸ ਲੀਟਰ ਲੈ ਲਓ, ਵੀਹ ਲੀਟਰ ਦੀ ਲੋੜ ਹੈ ਵੀਹ ਲੀਟਰ ਲੈ ਲਓ। ਇੱਕ ਕਾਰਡ ਜਿਹੜਾ ਉਹ ਆਪਾਂ ਦੋ ਵਾਰੀ ਯੂਜ਼ ਕਰ ਸਕਦੇ ਹਾਂ, ਇਹਦੇ ਤੋਂ ਵੱਧ ਨਹੀਂ ਹੋਣਾ। ਇੱਕ
ਤੇ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਇਹ ਪਹਿਲਾ ਪਾਣੀ ਵਾਲਾ ਏਟੀਐਮ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਇਸ ਇਸ ਤਰ੍ਹਾਂ ਦੇ ਏਟੀਐਮ ਹੈ?
ਸ਼ਾਇਦ ਮੇਰੇ ਖਿਆਲ ਮਾਝੇ ਦੇ ਵਿੱਚ ਤੇ ਸ਼ਾਇਦ ਪਹਿਲਾ ਜਿਹੜਾ ਸੀ ਪ੍ਰੋਜੈਕਟ ਇਹ ਸਾਡੇ ਪਿੰਡ ਹੀ ਲੱਗਾ ਸੀ, ਕਿਉਂਕਿ ਸਾਡੇ ਪਿੰਡ ਜਿਹੜੀ ਵਾਟਰ ਸਪਲਾਈ ਦਾ ਜਿਹੜਾ ਟੈਂਕੀ ਵਾਲਾ ਸੀ ਪਾਣੀ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ। ਤੇ ਵਾਟਰ ਸਪਲਾਈ ਮਹਿਕਮਾ ਜਿਹੜਾ ਸੀਗਾ, ਵਾਟਰ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ, ਉਹਨਾਂ ਨੇ ਸਾਨੂੰ ਇਹ ਇਨਾਮ ਵਜੋਂ ਜਿਹੜਾ ਸੀ ਇਹ ਪ੍ਰੋਜੈਕਟ ਦਿੱਤਾ ਸੀ ਕਿ ਤੁਹਾਡਾ ਜਿਹੜਾ ਬੜਾ ਸਾਫ ਸੁਥਰਾ ਪ੍ਰੋਜੈਕਟ ਚੱਲ ਰਿਹਾ ਤੇ ਇਹ ਤੁਹਾਨੂੰ ਇਨਾਮ ਵਜੋਂ ਦਿੰਦੇ ਆ ਇੱਕ, ਤੇ ਇਹ ਜਿਹੜਾ ਤੁਹਾਡਾ ਪਿੰਡ ਜਿਹੜਾ ਵਾ ਉਹ ਜ਼ਿਆਦਾ ਜਿਹੜਾ ਵਾ ਸਹਿਯੋਗ ਕਰਦਾ, ਸਾਰੇ ਪੰਚਾਇਤ ਜਾਂ ਵੱਖ-ਵੱਖ ਜਥੇਬੰਦੀਆਂ, ਹਰ ਤਰ੍ਹਾਂ ਦੀਆਂ ਪਾਰਟੀਆਂ ਸਹਿਯੋਗ ਕਰਦੀਆਂ, ਤੇ ਉਹਨਾਂ ਨੇ ਸਾਨੂੰ ਇਨਾਮ ਵਜੋਂ ਇਹ ਦਿੱਤਾ ਸੀ ਜਿਹੜਾ ਇਹ ਪ੍ਰੋਜੈਕਟ ਸਾਡੇ ਮੇਰੇ ਖਿਆਲ ਮਾਝੇ ਵਿੱਚ ਪਹਿਲਾ ਸੀ ਸ਼ਾਇਦ।
ਮੈਨੂੰ ਇਹ ਦੱਸੋ, ਹੈਰਾਨੀ ਹੁੰਦੀ ਹੈ, ਭੈਣ ਭਰਾ ਰਿਸ਼ਤੇਦਾਰਾਂ ਨੂੰ ਦੱਸ ਦਿਓ ਜਦੋਂ ਤੁਸੀਂ ਦੂਰ ਦੇ ਬੈਠੇ ਜਿਹੜੇ ਉਹਨਾਂ ਨੂੰ ਦੱਸ ਦਿਓ ਜੀ ਸਾਡੇ ਪਾ- ਪਿੰਡ ਜਿਹੜਾ ਏਟੀਐਮ ਆ ਉਹਦੇ ਵਿੱਚੋਂ ਪਾਣੀ ਬਾਹਰ ਆਉਂਦਾ, ਤਾਂ ਸੁਣਨ ਦੇ ਵਿੱਚ ਅਚੰਭਾ ਤੇ ਹੈਰਾਨੀ ਵੀ ਹੁੰਦੀ ਹੈ, ਹੈਰਾਨ ਹੁੰਦੇ ਨੇ ਉਹ ਦੂਰ ਬੈਠੇ ਫਿਰ?
ਬਿਲਕੁਲ ਹੈਰਾਨ ਹੁੰਦੇ ਜੀ, ਜਦੋਂ ਇੱਥੇ ਕੋਈ ਸਾਡੇ ਗਾਹੇ ਬਗਾਹੇ ਰਿਸ਼ਤੇਦਾਰ ਆਉਂਦੇ ਨੇ, ਜਦੋਂ ਉਹ ਘਰਾਂ ਦੇ ਵਿੱਚ ਇਹ ਗੱਲ ਚੱਲਦੀ ਆ ਤਾਂ ਚੇਚਾ ਇੱਥੇ ਵਿਜ਼ਿਟ ਕਰਨ ਆਉਂਦੇ ਆ। ਤੁਸੀਂ ਵੇਖੋਗੇ ਸਾਡੇ ਇੱਥੇ ਜਿਹੜੇ ਚੇਚੀ ਵਿਜ਼ਿਟ ਕਰਨ ਆਉਂਦੇ, ਸ਼ਾਮਾਂ ਨੂੰ ਲੋਕ ਘੁੰਮਦੇ ਨੇ, ਟੈਂਕੀ ਉੱਤੇ ਪਾਰਕ ਬਣੇ ਨੇ, ਸੁੰਦਰ ਝੀਲ ਬਣੀ ਆ, ਸੁੰਦਰ ਸਕੂਲ ਬਣੇ, ਸਾਡੇ ਵੇਖਣ ਯੋਗ ਚੀਜ਼ਾਂ ਨੇ ਜਿਹੜੀਆਂ ਜੀ। ਅਸੀਂ ਕਾਫੀ ਸਾਰੀਆਂ ਪਾਰਟੀਆਂ ਪਾਰਟ ਧੜੇਬੰਦੀ ਤੋਂ ਉੱਪਰ ਉੱਠ ਕੇ ਸਹਿਯੋਗ ਕਰਦੀਆਂ ਨੇ ਤੇ ਕਾਫੀ ਜਿਹੜਾ ਵਾ ਉਹ ਨਗਰ ਦਾ ਸੁਧਾਰ ਕਰ ਰਹੇ ਹਰ ਹਰ ਪੱਖੋਂ, ਤੇ ਲੋਕ ਜਿਹੜੇ ਬਾਹਰੋਂ ਸਾਡੇ ਰਿਸ਼ਤੇਦਾਰ ਆਉਂਦੇ ਉਹ ਚੇਚਾ ਇਹਨੂੰ ਵੇਖਣ ਵਾਸਤੇ ਇੱਥੇ ਆਉਂਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਜਿਹੜਾ ਏਟੀਐਮ ਹੈ ਇਹਦੇ ਵਿੱਚੋਂ ਪਾਣੀ ਬਾਹਰ ਆਉਂਦਾ, ਹੈਰਾਨੀ ਵਾਲੀ ਚੀਜ਼ ਹੈ। ਜ਼ਿਆਦਾਤਰ ਏਟੀਐਮ ਦੇ ਵਿੱਚੋਂ ਪੈਸੇ ਬਾਹਰ ਆਉਂਦੇ ਨੇ, ਪਰ ਇਸ ਪਿੰਡ ਦੇ ਵਿੱਚ ਇਹ ਜਿਹੜਾ ਏਟੀਐਮ ਹੈ ਇੱਥੋਂ ਪਾਣੀ ਬਾਹਰ ਆ ਰਿਹਾ, ਉਹ ਵੀ ਫਿਲਟਰ ਹੋਇਆ ਤੇ ਸਾਫ਼ ਸੁਥਰਾ ਪਾਣੀ, ਤੇ ਪਾਣੀ ਦੀ ਬਚਤ ਵੀ ਹੋ ਰਹੀ ਹੈ। ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਜੇ ਪਾਣੀ ਬਚਾਈਏ। ਜੇ ਪਾਣੀ ਬਚੇਗਾ ਤਾਂ ਜੀਵਨ ਬਚਾਉਣਾ ਆਸਾਨ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪਾਣੀ ਦੀ ਮੁਸੀਬਤ ਝੱਲਣੀ ਪੈਣੀ ਹੈ ਉਸ ਨੂੰ ਲੈ ਕੇ ਵੀ ਸਾਨੂੰ ਪਾਣੀ ਬਚਾਉਣ ਦੀ ਬਹੁਤ ਲੋੜ ਹੈ। ਜੇ ਪਾਣੀ ਬਚਾਵਾਂਗੇ ਤਾਂ ਜੀਵਨ ਬਚਾ ਪਾਵਾਂਗੇ। ਤਾਂ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਤਾਂ ਬਹੁਤ ਵਧੀਆ ਉਪਰਾਲਾ ਹੈ ਇਸ ਪਿੰਡ ਦਾ ਕਿ ਇਹਨਾਂ ਨੇ ਜਿਹੜਾ ਏਟੀਐਮ ਲਾਇਆ, ਉਹਦੇ ਵਿੱਚੋਂ ਪਾਣੀ ਆ ਰਿਹਾ ਫਿਲਟਰ ਹੋਇਆ ਪੀਣ ਵਾਲਾ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।